ਮੈਂ ਪੰਜ ਮਿੰਟ ਦਾ। ਕੱਲ ਇਸੇ ਨਹਿਰ ਤੇ ਰਮਨਪ੍ਰੀਤ ਨਾਂ ਦੀ ਲੜਕੀ ਜਿਹੜੀ ਆਪਣੀ ਸੱਸ ਨਾਲ ਸਕੂਟਰੀ ਤੇ ਜਾ ਰਹੀ ਸੀ, ਉਹ ਲੁਟੇਰਿਆਂ ਵੱਲੋਂ ਲੁੱਟਣ ਤੋਂ ਬਾਅਦ ਉਹਨੂੰ ਨਹਿਰ ਵਿੱਚ ਧੱਕਾ ਦੇ ਦਿੱਤਾ ਗਿਆ। ਤੇ ਦੱਸੋ ਵੀ ਕੱਲ ਦੀ ਜਿਹੜੀ ਸਰਚ ਟੀਮਾਂ ਨੇ ਉਹ ਇੱਥੋਂ ਕੁੜੀ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਦੱਸੋ ਵੀ ਵੱਡੀ ਗਿਣਤੀ 'ਚ ਇਸ ਇਲਾਕੇ ਦੇ ਲੋਕ ਆਏ ਨੇ, ਉਹ ਲੜਕੀ ਦੇ ਪਰਿਵਾਰਕ ਮੈਂਬਰ ਵੀ ਇੱਥੇ ਵੱਡੀ ਗਿਣਤੀ ਪਹੁੰਚੇ ਹੋਏ ਨੇ। ਉਹ ਲੋਕਾਂ ਨੇ ਇਸ ਚੀਜ਼ ਨੂੰ ਲੈ ਕੇ ਬੜੀ ਦਹਿਸ਼ਤ ਪਾਈ ਹੈ ਵੀ ਲੁੱਟ ਖੋਹ ਦੀ ਘਟਨਾ ਤੇ ਆਮ ਹੁੰਦੀਆਂ ਹਨ, ਲੇਕਿਨ ਪਹਿਲੀ ਵਾਰ ਦੇਖਿਆ ਵੀ ਲੁੱਟ ਖੋਹ ਕਰਨ ਤੋਂ ਬਾਅਦ ਉਹਨੂੰ ਨਹਿਰ ਧੱਕਾ ਦੇ ਦਿੱਤਾ ਗਿਆ। ਸਾਡੇ ਨਾਲ ਲੜਕੀ ਦੇ ਭਰਾ ਮੌਜੂਦ ਨੇ। ਭਾਜੀ, ਕੀ ਨਾਂ ਸੀ ਬੇਟੀ ਦਾ ਤੇ ਕੀ ਸਾਰੀ ਘਟਨਾ ਹੋਈ?
ਸਤਿ ਸ਼੍ਰੀ ਅਕਾਲ ਭਾਜੀ। ਕੁੜੀ ਦਾ ਨਾਮ ਅਮਨਪ੍ਰੀਤ ਕੌਰ ਸੀ, ਪਿੰਡ ਛੀਨਾ ਬੇਟ ਸੀ, ਵਿਧੀਪੁਰ ਫਾਟਕ ਵਿਆਹੀ ਸੀ। ਇਹ ਕੱਲ ਸਾਡੇ ਘਰੋਂ ਸਾਢੇ ਕੁ ਬਾਰਾਂ ਵਜੇ ਘਰੋਂ ਤੁਰੇ ਆ, ਮਤਲਬ ਕਿ ਇੱਕ ਡੇਢ ਵਜੇ ਦੀ ਇੱਥੇ ਕਹਿੰਦੇ ਘਟਨਾ ਦੋ ਵਜੇ ਦੀ, ਇੰਨਾ ਸਾਨੂੰ ਕਰੰਟ ਟਾਈਮ ਨਹੀਂ ਪਤਾ। ਤੇ ਪਰ ਕਹਿੰਦੇ ਕਿ ਇਹ ਚੋਰੀ ਦਾ ਮਾਮਲਾ, ਪਰ ਚੋਰੀ ਦਾ ਮਾਮਲਾ ਕਿਸੇ ਪਾਸੋਂ ਲੱਭਣ ਕਿਸੇ ਪਾਸੋਂ ਨਹੀਂ ਡਿਆ। ਚੋਰੀ ਦਾ ਕੀ ਮਾਮਲਾ ਹੈ? ਨਾ ਉਹਨਾਂ ਕੋਈ ਸਕੂਟੀ ਚੋਂ, ਨਾ ਉਹਨਾਂ ਕੋਈ ਬੈਗ ਜਾਂ ਕੋਈ ਫੋਲਾ ਫਲਾਈ ਕੀਤੀ, ਜਾਂ ਕੋਈ ਨਾ ਕੋਈ ਨਿਸ਼ਾਨ ਉੱਤੇ ਜਾਂ ਚੋਰੀ ਦਾ ਕੋਈ ਮਾਮਲਾ, ਕੋਈ ਫੋਨ ਵੀ ਉੱਥੇ, ਸਭ ਕੁਝ ਉੱਥੇ ਹੈ। ਇਹ ਸਭ ਸ਼ੱਕੀ ਆ। ਪੁਲਿਸ ਨੂੰ ਚਾਹੀਦਾ ਕਿ ਹਾਂ ਇਨਸਾਫ ਕਰਨਾ ਚਾਹੀਦਾ ਹੈ, ਜਲਦੀ ਤੋਂ ਜਲਦੀ ਕਰੋ। ਕਿੰਨੇ ਕੱਲ੍ਹ ਦੀ ਗੱਲ ਹੈ, ਹਜੇ ਤੱਕ ਕੁੜੀ ਦਾ ਕੋਈ ਨਾ ਅਤਾ ਨਾ ਪਤਾ, ਕੱਖ ਨਹੀਂ। ਸਾਨੂੰ ਬਹੁਤ ਟੈਨਸ਼ਨ ਆ। ਮਾਂ
ਤੁਹਾਨੂੰ ਕੀ ਦੱਸਿਆ ਗਿਆ ਵੀ ਧੱਕਾ ਦੇ ਦਿੱਤਾ ਗਿਆ ਨਹਿਰ 'ਚ?
ਹਾਂਜੀ, ਕਹਿੰਦੇ ਕਿ ਉਹਨਾਂ ਧੱਕਾ ਦਿੱਤਾ, ਜਿਹੜੇ ਮਤਲਬ ਦੋ ਬੰਦੇ ਆਏ ਆ, ਉਹਨਾਂ ਮਤਲਬ ਧੱਕਾ ਕੀਤਾ, ਲੁੱਟ ਖੋਹ ਕੀਤੀ ਤੇ ਉਹਨਾਂ ਧੱਕਾ ਦਿੱਤਾ। ਪਰ ਇੱਦਾਂ ਦਾ ਕੋਈ ਨਿਸ਼ਾਨ ਜਾਂ ਕੋਈ ਵੀ ਚੀਜ਼ ਸਾਨੂੰ ਕੋਈ ਲੱਭਣ ਕੱਖ ਨਹੀਂ ਡਿਆ ਜੀ। ਇਹ ਹੁਣ ਪੁਲਿਸ ਹੀ ਹੈ ਕਿ ਹਾਂ ਕਰੇ ਇਨਕੁਆਇਰੀ ਕਿ ਹਾਂ ਕਿੱਦਾਂ ਹੋਇਆ, ਕੀ ਕੁਝ ਹੋਇਆ। ਪੁਲਿਸ ਕਹਿੰਦੀ ਕੈਮਰਿਆਂ ਵਿੱਚ ਕੁਝ ਨਹੀਂ ਆਇਆ, ਫਿਰ ਦੱਸੋ ਕਿਹਦਾ ਕਸੂਰ ਹੈ?
ਤੇ ਦੱਸੋ ਵੀ ਇਹ ਪਰਿਵਾਰ ਵੱਲੋਂ ਸਵਾਲ ਉਠਾਇਆ ਜਾ ਰਿਹਾ ਵੀ ਜਿਹੜੀ ਲੁੱਟ ਖੋਹ ਦੀ ਜੇ ਘਟਨਾ ਦੱਸੀ ਤੇ ਲੁੱਟ ਖੋਹ ਦੀ ਕੋਈ ਸੀਸੀਟੀਵੀ ਸਾਹਮਣੇ ਨਹੀਂ ਆਈ, ਜੋ ਕੋਈ ਲੜਕੀ ਦੀ ਸਕੂਟਰੀ ਵਿੱਚ ਹੀ ਸਾਰਾ ਸਮਾਨ ਮੌਜੂਦ ਹੈ, ਉਹ ਲੁੱਟਿਆ ਵੀ ਕੁਝ ਨਹੀਂ ਗਿਆ। ਔਰ ਜੋ ਲੜਕੀ ਦੇ ਪਰਿਵਾਰਕ ਮੈਂਬਰ ਉਹਨਾਂ ਦਾ ਇਹੀ ਕਹਿਣਾ ਵੀ ਜੇ ਪੁਲਿਸ ਇਹ ਸਾਰੀ ਜਿਹੜੀ ਕੱਲ ਦੀ ਇੱਕ ਲੜਕੀ ਦੀ ਨਹਿਰ ਡਿੱਗੀ, ਅਜੇ ਤੱਕ ਕੋਈ ਪਤਾ ਨਹੀਂ ਲੱਗ ਸਕਿਆ। ਅਸੀਂ ਚਾਹੁੰਦੇ ਜਲਦੀ ਜਲਦੀ ਇਹ ਲੜਕੀ ਦੀ ਕੋਈ ਨਾ ਕੋਈ ਲੜਕੀ ਦੀ ਬਾਡੀ ਮਿਲੇ ਤਾਂ ਸਾਨੂੰ ਪਤਾ ਲੱਗ ਸਕਦਾ, ਸੱਚਾਈ ਸਾਹਮਣੇ ਆਏ ਵੀ ਸਾਰੀ ਘਟਨਾ ਕੀ ਹੋਈ ਆ। ਸਾਡੇ ਇਸ ਦੇਸ਼ ਦੇ ਪੁਲਿਸ ਅਧਿਕਾਰੀ ਪਹੁੰਚੇ ਨੇ, ਵੱਡੀ ਗਿਣਤੀ 'ਚ ਲੋਕ ਪਹੁੰਚੇ ਨੇ ਔਰ ਪੁਲਿਸ ਦੇ ਜਿਹੜੇ ਡੀਐਸਪੀ ਜਿਹੜੇ ਲੈਵਲ ਦੇ ਅਧਿਕਾਰੀ ਨੇ ਉਹ ਸਰਚ ਆਪਰੇਸ਼ਨਾਂ ਦੀ ਅਗਵਾਈ ਕਰਾ ਰਹੇ ਨੇ। ਡੀਐਸਪੀ ਅਨਮੋਲ ਸਿੰਘ ਸਾਡਾ ਮੌਜੂਦ। ਸਰ, ਇਹ ਸਾਰੀ ਕੀ ਘਟਨਾ ਹੋਈ ਤੇ ਹੁਣ ਤੱਕ ਜਿਹੜੀ ਇਹ ਪਹੁੰਚੀ ਇਨਕੁਆਰੀ?
ਇਹ ਕੱਲ ਨਾ ਇੱਥੇ ਦੋ ਲੇਡੀਜ਼ ਅਮਨਪ੍ਰੀਤ ਕੌਰ ਤੇ ਉਹਦੀ ਸੱਸ ਰੁਪਿੰਦਰ ਕੌਰ ਆ ਰਹੀਆਂ ਸੀ ਤੇ ਇਹਨਾਂ ਦੇ ਦੱਸਣ ਮੁਤਾਬਕ ਉਦੋਂ ਕੋਈ ਦੋ ਲੜਕਿਆਂ ਨੇ ਇਹਨਾਂ ਦੇ ਨਾਲ ਖੋਹ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਹ ਦੌਰਾਨੇ ਖੋਹ ਇੱਕ ਜਿਹੜੀ ਲੇਡੀ ਆ ਉਹ ਵਿੱਚ ਨਹਿਰ ਦੇ ਡਿੱਗ ਪਈ ਹੈ ਅਚਾਨਕ। ਉਹਦੀ ਭਾਲ ਜਾਰੀ ਹੈ। ਜਿਹੜਾ ਇਹ ਮੁਕੱਦਮਾ ਅਸੀਂ ਦਰਜ ਕੀਤਾ ਹੈ ਤੇ ਉਹਦੀ ਡੈੱਡ ਬੋਡੀ ਹੈ ਉਹ ਅਸੀਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਗੋਤਾ
ਕੀ ਲਗਾਤਾਰ ਹੁਣ ਤੱਕ ਸਰ ਕੀ ਸਰਚ ਚੱਲ ਰਹੀ, ਕੀ ਤੱਕ ਵਜਾ
ਨਹੀਂ, ਅਸੀਂ ਗੋਤਾਖੋਰ ਮੰਗਾਏ ਆ ਇੱਥੋਂ, ਵਧੀਆ ਟੀਮਾਂ ਲੱਗੀਆਂ ਨੇ। ਛ- ਪਾਣੀ ਕ- ਨਹਿਰ ਦੇ ਵਿੱਚ ਕਾਫੀ ਡੂੰਘਾ ਹੋਣ ਕਰਕੇ ਥੋੜੀ ਮੁਸ਼ਕਲ ਆ ਰਹੀ ਹੈ, ਪਰ ਜਲਦੀ ਅ, ਲੱਗ ਜੂਗੀ ਗੱਲ ਕਿਸੇ ਨੂੰ।
ਤੇ ਲੁਟੇਰਿਆਂ ਬਾਰੇ ਸਰ ਕੋਈ ਪਤਾ ਲੱਗਾ ਕੋਈ ਘਟਨਾ?
ਨਹੀਂ, ਉਹ ਅਸੀਂ ਦੇਖ ਰਹੇ ਹਾਂ। ਉਹ ਵੀ ਅਸੀਂ ਜਿਹੜੇ ਕੈਮਰੇ ਵਗੈਰਾ ਤੇ ਜਾਂ ਦੂਸਰੀ ਜਿਹੜੀ ਆਪਣੇ ਜਿਹੜੀ ਆਪਣੇ ਸਾਈਬਰ ਦੇ ਦੁਆਰਾ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਲੱਭਣ ਦੀ।
ਤੇ ਦੱਸੋ ਵੀ ਇਹ ਡੀਐਸਪੀ ਅਮੋਲ ਸਿੰਘ ਜੀ ਜਿਨ੍ਹਾਂ ਦਾ ਕਹਿਣਾ ਜੀ ਪੂਰੀ ਜਾਂਚ ਕਰ ਰਹੇ ਹੋ, ਜਿਹੜੇ ਸਰਚ ਆਪਰੇਸ਼ਨ ਜਾਰੀ ਹੈ ਔਰ ਜਲਦੀ ਜਿਹੜੀ ਕੁੜੀ ਦੀ ਬਾਡੀ ਬਰਾਮਦ ਕਰ ਲਈ ਜਾਏਗੀ। Punjab Tak ਲਈ Gurdaspur ਤੋਂ ਬਿਸ਼ੰਬਰ ਬਿੱਟੂ।